ਸਵੇਰ ਦਾ ਟਾਈਮ ਚੱਲ ਰਹੀ ਬਾਬਾ ਜੀ ਦੀ ਬਾਣੀ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਅਸੀਂ ਜਾ ਰਹੇ ਹਾਂ ਹਸਪੀਟਲ।
ਹਾਂਜੀ, ਅਸੀਂ ਜਾ ਰਹੇ ਹਾਂ ਹੋਸਪਿਟਲ।
ਘੁਮਾ ਦੇ ਹੁਣ ਕਹਣਾ
ਮੰਮੀ ਹੁਣੀ ਗਈਆਂ ਨੇ ਹੋਸਪਿਟਲ ਤੇ ਉਹਨੂੰ ਦਰਾਣੀ ਨੂੰ ਲੱਗਦੇ ਪਏ ਨੇ ਗਲੂਕੋਸ਼।
ਕਹਿੰਦੇ ਚਲੋ ਦੇਖ ਆਉਂਦੇ, ਪਤਾ ਲੈ ਆਉਂਦੇ ਹਾਂ। ਤੇ ਕੱਲ ਪਰਸੋਂ ਦੇ ਐਡਮਿਟ ਹਸਪੀਟਲ। ਤੇ ਚਲੋ ਇਦਾਂ ਹੀ ਆ, ਬੰਦਾ ਜਦੋਂ ਦੁਖੀ ਹੁੰਦਾ ਤੇ ਫਿਰ ਉਸ ਹਿਸਾਬ ਨਾਲ ਬੰਦੇ ਨੂੰ ਫਿਰ ਜਾਣਾ ਪੈਂਦਾ। ਕਿ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਜੀਂਦੇ ਵਸਦੇ ਰਹਿਣ ਸਾਰੇ। ਚੱਲੀਏ ਫਿਰ, ਚਲੋ ਵੀ।
ਹਾਂਜੀ, ਅਸੀਂ ਆਏ ਸੀ ਹੋਸਪਿਟਲ। ਉਹ ਗਏ ਹੋਸਪਿਟਲ, ਦੇਖਿਆ ਤਾਂ ਉਹਨਾਂ ਨੂੰ ਛੁੱਟੀ ਮਿਲ ਗਈ ਆ। ਲੱਗਦਾ ਘਰੇ ਚਲ ਗਏ। ਫੋਨ ਕੀਤਾ ਆ ਤਾਂ ਉਹ ਘਰੇ ਚਲ ਗਏ ਨੇ ਮੰਮੀ ਹੁਣੀ। ਤੇ ਹੁਣ ਫਿਰ ਵਾਪਸ ਅਸੀਂ ਆ ਗਏ ਆ। ਤੇ ਹੁਣ ਜਾਂਦਿਆਂ ਮੈਂ ਸੂਟ ਵੀ ਆਪਣਾ ਲਿਆ, ਸੂਟ ਦਵਾਂਗੀ ਹੁਣ ਸੀਨ ਵਾਸਤੇ। ਹਾਂਜੀ, ਮੈਂ ਸੂਟ ਆਪਣਾ ਲਿਆ ਹੋਇਆ ਸੀ ਤੇ ਮੈਂ ਸਟਿਚ ਕਰਨ ਵਾਸਤੇ ਦੇ ਆਈ ਆ।
ਤੇ ਇੱਥੇ ਪਰ ਰੁਕੇ, ਅਸੀਂ ਸੋਚਿਆ ਚਲੋ ਰੋਹ ਪੀ ਲੈਂਦੇ ਹਾਂ। ਕਹਿੰਦੇ ਰੋਹ ਪੀਂਦੀ ਨਹੀਂ, ਆਪਾਂ ਪੀ ਲਾਂਗੇ, ਆਪਾਂ ਪੀ ਲਾਂਗੇ ਗਲਾਸ ਰੋਹ ਦਾ ਰੋਕ ਕੇ। ਚਲੋ ਜੀਂਦੇ ਵਸਦੇ ਰਹਿਣ ਸਭ, ਪਰਮਾਤਮਾ ਚੜ੍ਹਦੀ ਕਲਾ ਰੱਖੇ ਸਭ ਨੂੰ। ਇਹਦੀ ਆ ਗਿਆ ਵੀਰ ਗਲਾਸ ਲੈ ਕੇ ਰੋਹ ਦਾ। Thank you ਵੀਰ ਜੀ। ਸ਼ੀਸ਼ਾ ਥੱਲੇ ਹੀ ਆ। Thank you ਯਾਰ, ਦੇ ਦੇ। ਲਓ ਜੀ, ਪੀ ਲਿਆ ਕਰੋ, ਸਸਤੀ ਹੁੰਦੀ ਆ। ਕਈ ਰੋਹ ਨੂੰ ਮਜ਼ਾਕ ਕਰਦੇ।
ਕੀ ਵਧੀਆ।
ਇਹ ਪੀਣੀ ਚਾਹੀਦੀ ਗਰਮੀ 'ਚ,
ਇਹ ਪੀਂਦੇ ਬਹੁਤ ਖੁਸ਼ ਹੋ ਕੇ ਰੋ।
ਪੀਣੀ ਚਾਹੀਦੀ ਰੋਹ।
ਗਰਮੀਆਂ ਵਿੱਚ ਠੀਕ ਰਹਿੰਦੀ ਆ ਨਾ। ਮੈਂ ਜੂਸ ਪੀਵਾਂਗੀ ਅੱਗੋਂ।
ਕਈ ਲਓ ਜੀ, ਇੱਥੇ ਖਲੋਤੇ ਆਪਾਂ ਜੂਸ ਪੀਣ ਵਾਸਤੇ। ਕਿੰਨ ਪੀ ਰਿਹਾ ਜੂਸ? ਆਪਾਂ ਤਾਂ ਰੋਹ ਪੀ ਲਈ ਪਹਿਲਾਂ ਹੀ, ਬਸ ਹੁਣ।
ਮੈਂ ਵੀ ਸੁਲਾ ਮਾਰਦਾ ਤੁਹਾਨੂੰ, ਤੁਸੀਂ ਕਿਹਾ ਤੂੰ ਪੀ ਲਾ ਰੋ।
ਚਲੋ ਆਹ ਲਾਗੇ ਮਾਰਕੀਟ ਆ ਕਰਿਆਨਾ ਸਟੋਰ ਦੀ, ਆ ਵੇਖੋ।
ਇੱਥੋਂ ਹੀ ਸੌਦਾ ਖੜਦੇ ਆ।
ਤੇ ਹੁਣ ਸੌਦਾ ਘਰ ਦਾ ਮੁੱਕਾ ਹੋਇਆ, ਸੌਦਾ ਲੈ ਚੱਲੀਏ ਥੋੜਾ ਬਹੁਤ। ਚਲੋ ਕਰਿਆਨਾ ਸਟੋਰ ਚ ਆ ਗਏ ਆਪਾਂ। ਪਾਪੇ ਨਾਲ ਬਾਅਦ ਚ ਆਉਂਦੇ, ਪਾਪਾ ਥੋੜਾ ਬਿਜੀ ਆ। ਹਾਂਜੀ,
ਭਾਂਡੇ ਭਾਂਡਿਆਂ ਵਾਲਾ।
ਕੋਲਗੇਟ ਲੈ ਲਈਏ, ਕੋਲਗੇਟ ਵਗੈਰਾ ਲੈ ਲਓ।
ਬਹੁਤ
ਇੱਕ ਕੋਲਗੇਟ ਹੈਗੀ ਵੈਸੇ ਰੈੱਡ ਘਰੇ ਪਈ, ਰੈੱਡ ਕੋਲਗੇਟ ਹੈ ਇੱਕ ਹੈਗੀ ਘਰੇ, ਵੱਡੀ ਵੱਡੀ ਰੈੱਡ ਮੈਂ ਖੜੀ।
ਹੈਗੀ। ਨਿੱਕੀ ਨਹੀਂ, ਵੱਡੀ ਕਿ ਛੋਟੀ? ਚੱਲ ਰਹਿਣ ਦਿੰਦੇ।
ਲੈ ਲਓ ਫਿਰ ਇੱਕ, ਇੱਕ ਲੈ ਲਓ।
ਮੈਂ ਆਖਿਆ ਹੀ ਨਹੀਂ। ਸ਼ੈਂਪੂ ਹੈਗੇ ਨਾ ਘਰੇ?
ਬੜੇ
ਪਏ ਨਾ ਤਾਂ ਵੀ।
ਆਹ ਲੈ ਲੈਂਦੇ ਇੱਕ। ਠੀਕ ਆ, ਸਾਬਣ ਵੀ ਹੈਗਾ ਜੀ।
ਡਵ ਸਾਬਣ ਨਹੀਂ ਹੈਗਾ ਲੱਗਦਾ ਘਰੇ।
ਹੈਂ,
ਹਾਂ, ਮੇਕਅਪ ਦਾ ਸਮਾਨ ਹੋਰ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ ਦੁਕਾਨ ਤੇ, ਹਨਾ।
ਲੈ ਵੀ ਕਿਰਨਾ ਮੇਕਅਪ ਦਾ ਸਮਾਨ ਵੇਖ ਕੇ ਖੁਸ਼ ਹੋ ਜਾਂਦੀ।
ਪੀਅਰਸ ਬਿਊਟੀ ਪਾਸਤਾ ਵੀ।
ਚਲੋ ਨਿਕਲ ਆਊਗਾ ਹੁਣ, ਚੱਲੀਏ ਹੁਣ ਕੇ।
ਆ ਚੈੱਕ ਕਰਕੇ ਦੱਸਣਾ ਸੀ ਆ।
ਇਹ ਵੀ ਸਮਾਨ ਲੈ ਲਿਆ ਹੁਣ ਕਾਫੀ, ਚੱਲੀਏ ਹੁਣ। ਆਹ ਚੀਜ਼ ਇਹ ਨਿਊਡਲ ਆ ਨਾ ਕੋਈ ਗਲਾਸ ਚ ਆਉਂਦਾ ਪਏ। ਚਲੋ ਇਹ ਕੀ ਰਸ ਪਾਪੇ ਨੇ ਦਾਲਾਂ ਦੁਲਾਂ ਕਿੱਦਾਂ ਪੈਕਿੰਗ ਕਰਕੇ ਰੱਖੀਆਂ। ਲਓ ਜੀ ਸਮਾਨ ਆਪਾਂ ਲੈ ਲਿਆ ਕਾਫੀ, ਹੁਣ ਚੱਲੀਏ। ਇੱਧਰ ਹੋਣ ਡਿਆ ਹਿਸਾਬ, ਬਾਪੂ ਜੀ ਦੀ ਦੁਕਾਨ। ਚਲੋ ਚਲੋ ਚੱਲੀਏ ਹੁਣ, ਛੱਡ ਦੋ ਹੁਣ ਇਹ ਕੰਮ ਨੂੰ, ਰਹਿਣ ਦੋ ਹੁਣ।
ਹਾਂ, 1175।
ਇਧਰ ਖਾਧੀ ਜਿਹੜੀ ਖਿਚੜੀ, ਨਾਲ ਵੇਖੇ ਜਾ ਰਹੇ ਨੇ ਵੀਡੀਓ।
ਵਲੋਗ ਦੇਖਣ ਦੀ।
ਚਲੋ ਮੈਂ ਚੱਲਿਆ ਸੀ ਮੋਟਰਸਾਈਕਲ ਦੀ ਸਰਵਿਸ ਕਰਾਉਣ। ਮੈਂ ਕਿਹਾ ਸਰਵਿਸ ਕਰਾ ਲੈਣੇ, ਕਾਫੀ ਦਿਨ ਹੋ ਗਏ ਆ, ਕਾਫੀ ਦਿਨ ਕੀ ਕਾਫੀ ਮਹੀਨੇ ਹੋ ਗਏ ਆ, 2-3 ਮਹੀਨੇ ਹੋ ਗਏ ਨੇ, ਕਾਫੀ ਦਿਨ ਨਹੀਂ ਹੋਏ, ਮਹੀਨੇ ਹੋ ਗਏ, 2-3 ਮਹੀਨੇ ਹੋ ਗਏ ਨੇ ਤੇ ਟਾਈਮ ਨਹੀਂ ਲੱਗਣ ਡਿਆ। ਮੈਂ ਕਿਹਾ ਚਲੋ ਅੱਜ ਕਰਾ ਲੈਂਦੇ। ਚਲੋ ਫਿਰ ਬਾਅਦ 'ਚ ਹੁਣ ਜ਼ਿਆਦਾ ਕੰਮ ਨਾ ਹੋ ਜੇ, ਤੁਹਾਨੂੰ ਪਤਾ ਜਿਹੜੀ ਚੀਜ਼ ਚੱਲਦੀ ਉਹ ਚੰਗੀ ਹੈ। ਚਲੋ ਫਿਰ ਚੱਲੀਏ। ਚਾਬੀ ਕਿੱਥੇ? ਆਹ ਚਾਬੀ। ਹਾਂਜੀ, ਚਾਦਰ ਨਵੀਂ ਵਿਛਾਈ। ਚਲੋ ਠੀਕ ਆ। ਲਓ ਜੀ ਆਪਾਂ ਪਹੁੰਚੇ ਹਾਂ ਗੋਪੀ ਦੀ ਦੁਕਾਨ 'ਤੇ ਉਮਰਪੁਰੇ, ਮੋਟਰਸਾਈਕਲ ਦੀ ਕਰਾਵਾਂਗੇ ਸਰਵਿਸ। ਲੈ ਵੀ ਵੀਰ ਨੇ ਸਰਵਿਸ ਕਰਕੇ ਮੋਟਰਸਾਈਕਲ ਵੀ ਧੋਤਾ। ਤੇ ਆਪਾਂ ਮੋਟਰਸਾਈਕਲ ਸਰਵਿਸ ਕਰਾ ਕੇ ਘਰੇ, ਮੋਟਰਸਾਈਕਲ ਸਰਵਿਸ ਕਰਾਈ, ਧਵਾ ਵੀ ਲਿਆ। ਕਾਫੀ ਟਾਈਮ ਲੱਗ ਗਿਆ ਉੱਥੇ, 2 ਘੰਟੇ ਲੱਗ ਗਏ। ਨਾਲੇ ਸੈਂਡਵਿਚ ਖਾਂਦੇ ਆ, ਨਾਲੇ ਚਾਹ ਬਣਾਉਂਦੇ ਘੁੱਟ ਘੁੱਟ, ਤੇ ਨਾਲੇ ਕਿਰਨ ਬਣਾਉਂਦੀ ਚਾਹ ਫਿਰ।
ਨਹੀਂ ਨਹੀਂ,
ਚਲੋ ਫਿਰ ਗੁੱਡ ਗੁੱਡ ਲੱਕ।
ਗੁੱਡ ਸਾਂਝੀ ਮਤਲਬ ਮਿੱਠਾ ਚਾਹੀ।
ਕਿੰਨੇ ਤੇ ਚਾਹ ਬਣਾਉਣ ਡਈ ਕੀ ਹੋਇਆ?
ਹੱਥ ਸੜ ਗਈ।
ਕਿੰਨੇ ਚਾਹ ਬਣਾਉਣ ਡਈ? ਮੈਂ ਤਾਂ ਟੋਸਟ ਬਣਾਉਣ ਡਿਆ।
ਮੈਂ ਵੇਖਣ ਡਈ ਕਿ ਮਿੱਠਾ ਕਿਤੇ ਮੈਂ ਦੋਹਰੇ ਤੇ ਨਹੀਂ ਪਾ ਤਾ।
ਮੈਂ ਵੀ ਟੋਸਟ ਹੋ ਗਿਆ ਰੈਡੀ। ਕਿਆ ਬਾਤ, ਕਿਆ ਬਾਤ। ਆ ਜਾਓ ਫਿਰ ਖਾ ਲਓ ਤੁਸੀਂ ਵੀ।
ਇਹਨਾਂ ਨੇ ਸਾਈਕਲ ਨਵਾਂ ਲਿਆ। ਵੈਸੇ ਮਜ਼ਾਕ ਵਾਲੀ ਗੱਲ ਨਹੀਂ, ਚਲਾਉਣਾ ਚਾਹੀਦਾ ਵੈਸੇ ਭਾਜੋ।
ਸਾਈਕਲ ਸਾਈਕਲ ਰੱਖਾਂਗੇ ਇੱਕ। ਆਹ ਦਸਤਾਰ ਸਵੇਰੇ ਬੰਨ ਜੀ, ਅਸੀਂ ਸਵੇਰੇ ਮੈਂ ਜਾਣਾ ਸਵੇਰੇ ਦਰਬਾਰ ਸਾਹਿਬ। ਆਹ ਸਮਾਨ ਆਪਣਾ ਮੈਂ ਕੱਢ ਲਿਆ। ਆਹ ਮੇਰਾ ਕੁੜਤਾ ਪਜਾਮਾ ਵਾ, ਇਹਨੂੰ ਪ੍ਰੈਸ ਕਰਨਾ ਜੇ ਆਪਾਂ। ਚਲੋ ਆਹ ਕੁੜਤਾ ਪਜਾਮਾ ਆਹ ਵੀ ਪ੍ਰੈਸ ਕਰ ਲੈਂਦੇ ਹਾਂ, ਸਵੇਰੇ ਆਪਾਂ ਜਾਣਾ ਦਰਬਾਰ ਸਾਹਿਬ।
ਤੇ ਰੱਖੋ ਜੀ, ਰੱਖੋ ਜੀ ਇੱਥੇ।
ਆ ਪੀਓ ਪੀਓ ਪਹਿਲਾਂ ਪੀਓ ਦੁੱਧ ਪੀਣਾ, ਪੀ ਕੇ ਫਿਰ ਸੌਣਾ।
Thank you ਜੀ। ਠੀਕ।
ਲਓ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਰੈਡੀ ਸ਼ੈਡੀ ਆਪਾਂ ਹੋ ਗਏ ਆ। ਮੈਂ ਜਾ ਰਿਹਾ ਦਰਬਾਰ ਸਾਹਿਬ। ਆਪਣੀ ਕਿੱਟ। ਟਾਈਮ ਹੋ ਗਿਆ 7 ਵਜੇ ਦਾ। ਵੈਸੇ ਤਾਂ ਕੇਵਲ 6:30, 6:30 ਵੀ ਟ੍ਰੇਨ ਜਾਂਦੀ ਹੈ, ਇੱਕ 7 ਵਜੇ ਜਾਂਦੀ ਹੈ, ਇੱਕ 8:30 ਜਾਂਦੀ ਹੈ। ਅਸੀਂ 7 ਵਜੇ ਜਾਵਾਂਗੇ। ਮੋਟਰਸਾਈਕਲ ਕਰਾਤਾ ਜਮ੍ਹਾਂ। ਲਓ ਜੀ, ਪਹੁੰਚ ਗਏ ਹਾਂ ਰੇਲਵੇ ਸਟੇਸ਼ਨ ਤੇ। ਪਹੁੰਚ ਗਏ ਸੀ ਅੰਮ੍ਰਿਤਸਰ।
ਭੁੱਖ ਹੜਤਾਲ ਸੀ, ਜਿਹੜਾ ਕਿ ਸਾਡਾ ਸੰਵਿਧਾਨ ਹੱਕ ਸੀ, ਪਰ ਉਹਦੇ ਦੌਰਾਨ ਵੀ ਜਿਸ ਤਰ੍ਹਾਂ ਦਾ ਕਠੋਰ ਵਤੀਰਾ ਸਰਕਾਰਾਂ ਦੇ ਵੱਲੋਂ ਧਾਰਨ ਕੀਤਾ ਗਿਆ। ਹੁਣ ਮੈਂ ਤੁਹਾਨੂੰ ਦੱਸਦਾ ਕਿ ਸਰਦਾਰ ਦੇ ਬੇਟੇ ਨੇ। ਡੀਹਾਈਡਰੇਸ਼ਨ ਦੇ ਨਾਲ ਉਹ ਸ਼ਰਿੰਕ ਹੋਣਗੇ, ਆਈਸੀਯੂ ਦੇ ਵਿੱਚ ਲੈ ਜਾਣਾ। ਕੁਲਵੰਤ ਸਿੰਘ ਐਪੀਲੈਪਟਿਕ ਮਿਰਗੀ ਦੇ ਮਰੀਜ਼ ਨੇ, ਦੋ ਵਾਰੀ ਦੌਰੇ ਪਏ, MRI ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਕਿ ਜੇ ਕੁਝ ਤੁਸੀਂ ਲਿਕੁਇਡ ਨਹੀਂ ਲਓਗੇ, ਤੁਹਾਡੀ ਜਾਨ ਜਾ ਸਕਦੀ ਹੈ, ICU ਚ ਲਿਜਾਣਾ।
ਜਿਹੜਾ ਮਾਤਾ ਜੀ ਦੇ ਕੋਲ ਇੱਕ ਸੰਦੇਸ਼ ਪਹੁੰਚਿਆ ਹੈ, ਬੜਾ ਅਹਿਮ ਹੈ, ਮਾਤਾ ਜੀ ਤੁਹਾਡੇ ਨਾਲ ਸਾਂਝਾ ਕਰਨਗੇ। ਉਹਦੇ ਤੋਂ ਉਪਰੰਤ ਸਿੱਖ ਕੌਮ ਦੀ ਸਰਵਉੱਚ ਸੰਸਥਾ ਮੀਰੀ ਪੀਰੀ ਦੇ ਮਰਕਜ਼ ਸ੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ ਆਏ ਹੋਏ ਨੇ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਕਰਨੇ ਆ। ਉਸ ਤੋਂ ਉਪਰੰਤ ਫਿਰ ਅਸੀਂ ਇੱਥੋਂ ਸਾਰੇ ਵਿਦਾ ਲੈਣ ਦੀ ਔਰ ਬੜੇ ਸ਼ਾਂਤਮਈ ਰੂਪ ਤੇ ਯਤਨ ਕਰਾਂਗੇ। ਸੋ ਜਿਹੜੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਜਿਹੜੇ ਮਤੇ ਜਥੇਬੰਦੀ ਵੱਲੋਂ ਕਹੇ ਗਏ, ਜੋ ਪਰਿਵਾਰ ਦੀ ਮੰਗ ਸੀ, ਉਹਨਾਂ ਸਾਰਿਆਂ ਨੂੰ ਸਬ ਕਮੇਟੀ ਦੇ ਵੱਲੋਂ ਜਿਹੜਾ ਉਹ ਸਵੀਕਾਰ ਕੀਤਾ ਗਿਆ ਕਿ ਇਹ ਮੰਗ ਅਕਾਲ ਤਖਤ ਸਾਹਿਬ ਤੱਕ ਜਾਵੇਗੀ ਤੇ ਇਸ ਸੰਘਰਸ਼ ਦੀ ਅਗਵਾਈ ਹੁਣ ਪੰਥਕ ਸੰਸਥਾਵਾਂ ਦੇ ਵੱਲੋਂ ਕੀਤੀ ਜਾਵੇਗੀ। ਇਸੇ ਤਰ੍ਹਾਂ ਭਾਈ ਤਰਸੇਮ ਸਿੰਘ ਮੋਰਾਂ ਵਾਲੇ, ਉਹ ਵੀ ਪਹੁੰਚੇ ਹੋਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਲੇਟ ਇਸ ਕਰਕੇ ਪਹੁੰਚ ਰਹੇ ਨੇ ਕਿ ਸਰਕਾਰ ਦੇ ਵੱਲੋਂ ਹਰ ਥਾਂ ਤੇ ਰੋਕਣ ਦੇ ਯਤਨ ਕੀਤੇ ਗਏ ਨੇ। ਹੁਣ ਮੈਂ ਬੇਨਤੀ ਕਰਦਾ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਮਾਤਾ ਜੀ ਨੂੰ, ਉਹ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ।
ਬੋਲੇ ਸੋ ਨਿਹਾਲ।
ਤਕਰੀਬਨ 25 ਦਿਨ ਤੋਂ ਮਾਤਾ ਜੀ ਨੇ ਕੁਝ ਛਕਿਆ ਨਹੀਂ ਸਰੀਰਕ ਹਾਲਤ ਬਹੁਤ ਕਮਜ਼ੋਰ ਹੈ, ਉੱਠਣ ਦਾ ਯਤਨ ਕੀਤਾ ਸੀ, ਉੱਠ ਕੇ ਨਹੀਂ ਖਲੋਤਾ ਜਾਂਦਾ। ਸੋ ਪਿੰਡ ਬੰਡਾਲੇ ਤੋਂ ਨੌਜਵਾਨਾਂ ਦਾ ਜਥਾ ਸੁਖਮਨਜੀਤ ਸਿੰਘ ਬੰਡਾਲਾ ਲੈ ਕੇ ਆਏ ਨੇ, ਵਾਰਸ ਪੰਜਾਬ ਜਥੇਬੰਦੀ ਨਾਲ ਜੁੜੇ ਨੇ, ਬਹੁਤ ਬਹੁਤ ਧੰਨਵਾਦ। ਬਾਬਾ ਲਹਿਣਾ ਸਿੰਘ ਜੀ ਮੇਰੇ ਬਿਲਕੁਲ ਗੁਆਂਢੀ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਵਿਦਿਆਲਾ ਚਲਾ ਰਹੇ ਨੇ, ਬੱਚਿਆਂ ਨੂੰ ਕਥਾ ਔਰ ਕੀਰਤਨ ਦੀ ਵਿੱਦਿਆ ਦੇ ਰਹੇ ਨੇ, ਜਥਾ ਲੈ ਕੇ। ਸਰ ਬਲਵੰਤ ਸਿੰਘ ਹੁੰਦਲ, ਸੁਖਪ੍ਰੀਤ ਸਿੰਘ ਖਾਲਸਾ ਇੰਟਰਨੈਸ਼ਨਲ ਢਾਡੀ ਜਥਾ, ਢਾਡੀ ਜਥਾ ਇਹਨਾਂ ਦਾ। ਔਰ ਤੁਸੀਂ ਵੇਖੋ ਕਿ ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਜਿੱਥੇ ਇਸ ਗੱਲ ਦਾ ਬਹੁਤ ਜ਼ਿਆਦਾ ਰੋਹ ਹੈ ਸਾਡੇ ਮਨਾਂ ਦੇ ਵਿੱਚ ਕਿ ਸਾਡੇ ਸਿੰਘਾਂ ਦੇ ਨਾਲ ਕਿਸ ਤਰ੍ਹਾਂ ਦਾ ਵਤੀਰਾ, ਪਰ ਅਸੀਂ 18ਵੀਂ ਸਦੀ ਦੇ ਉਸ ਸੰਕਲਪ ਨੂੰ ਦੁਬਾਰਾ ਜਿੰਦਾ ਕੀਤਾ ਕਿ ਅਸੀਂ ਜਥੇਬੰਦਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਹਨਾਂ ਪਰਿਵਾਰਾਂ ਦੇ ਨਾਲ, ਬੰਦੀ ਸਿੰਘਾਂ ਦੇ ਨਾਲ, ਇਹਨਾਂ ਸ਼ਹੀਦਾਂ ਦੇ ਨਾਲ ਖੜੇ।
ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਹੜੇ ਪ੍ਰਸ਼ਾਸਨ ਦੇ ਇੰਨਾ ਰੋਕਣ ਦੇ ਬਾਵਜੂਦ ਵੀ ਇੰਨੀਆਂ ਸੰਗਤਾਂ ਪਹੁੰਚੀਆਂ। ਬਹੁਤ ਮੈਂ ਦਿਲੋਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸੰਗਤ ਨੂੰ ਅਪੀਲ ਕਰਦੀ ਹਾਂ ਕਿ ਸਿੱਖ ਨੌਜਵਾਨੀ ਤੇ ਹੋ ਰਹੇ ਤਸ਼ੱਦਦ ਦੇ ਵਿਰੋਧ ਵਿੱਚ ਪਿੰਡ ਪਿੰਡ ਆਮ ਪਾਰਟੀ ਤੇ ਭਾਜਪਾ ਦੇ ਮੰਤਰੀਆਂ ਦਾ ਵਿਰੋਧ ਕੀਤਾ ਜਾਵੇ। ਹਰ ਪਿੰਡ ਦੇ ਗ੍ਰੰਥੀ ਸਿੰਘ ਆਪਣਾ ਫਰਜ਼ ਸਮਝਦਿਆਂ ਮੋਰਚਿਆਂ ਵਿੱਚ ਵੱਧ ਤੋਂ ਵੱਧ ਇਕੱਠ ਕਰਨ ਦੀਆਂ ਬੇਨਤੀਆਂ ਕਰਨ। ਪੰਥਕ ਵਿਦਵਾਨ, ਟਕਸਾਲਾਂ, ਜਥੇਬੰਦੀਆਂ, ਸੰਪਰਦਾਵਾਂ ਅਤੇ ਧਾਰਮਿਕ ਸ਼ਖਸੀਅਤਾਂ ਨੂੰ ਬੇਨਤੀ ਹੈ ਕਿ ਹਰ ਕੋਈ ਮੋਰਚੇ ਵਿੱਚ ਵੱਧ ਤੋਂ ਵੱਧ ਸੰਗਤ ਨੂੰ ਭੇਜੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਇਸ ਮੋਰਚੇ ਦਾ ਦਾਇਰਾ ਵੱਡਾ ਕਰਕੇ ਸਮੂਹ ਬੰਦੀ ਸਿੰਘਾਂ ਦੀ ਗੱਲ ਕੀਤੀ ਜਾਵੇ। ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘਾਂ ਦੀ ਰਿਹਾਈ ਅਤੇ ਭਾਈ ਅੰਮ੍ਰਿਤਪਾਲ ਸਿੰਘ ਸਮੇਤ ਨਾਲ ਦੇ ਸਿੰਘਾਂ ਨੂੰ ਪੰਜਾਬ ਲਿਆ ਕੇ ਉਹਨਾਂ ਦੇ ਕੇਸਾਂ ਵਿੱਚੋਂ ਜ਼ਮਾਨਤਾਂ ਕਰਾਈਆਂ ਜਾਣ। ਇਸ ਸਰਕਾਰੀ ਜ਼ਬਰ ਮੌਕੇ ਕੱਲ੍ਹ ਪੰਥਕ ਸ਼ਖਸੀਅਤ ਨੂੰ ਇੱਕ ਹੋਣ ਦੀ ਅਪੀਲ ਹੈ। ਸਰਕਾਰ ਦੇ ਹੰਕਾਰ ਇਸ ਵੇਲੇ ਆਪ ਆਪਣੀ ਭਾਰਤੀ ਸਰਕਾਰ, ਮੀਡੀਆ, ਸਨਮਾਨਯੋਗ ਸੰਸਥਾਵਾਂ ਵੱਲੋਂ ਕੀਤੀਆਂ ਕੋਸ਼ਿਸ਼ਾਂ ਨੂੰ ਵੀ ਨਜ਼ਰਅੰਦਾਜ਼ ਕਰ ਰਹੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਮੰਗ ਕਰਨ ਦੇ ਬਾਵਜੂਦ ਵੀ ਸਰਕਾਰ ਨੇ ਬੰਦੀ ਸਿੰਘਾਂ ਦੀ ਭੁੱਖ ਹੜਤਾਲ ਦਾ ਕੋਈ ਨੋਟਿਸ ਨਹੀਂ ਲਿਆ। ਇਹ ਇੱਕ ਤਰ੍ਹਾਂ ਨਾਲ ਸਾਡੇ ਸੰਗਤ ਨੌਜਵਾਨੀ ਨੂੰ ਅਪੀਲ ਹੈ ਕਿ ਜਿਹੜੇ ਮਤੇ ਪਾਏ ਗਏ ਆ, ਉਹਨਾਂ ਨਾਲ ਅਸੀਂ ਸਹਿਮਤ ਹਾਂ।
ਬਹੁਤ ਸੰਗਤ ਪਹੁੰਚੀ ਆ, ਬਹੁਤ ਦੂਰਾਂ ਦੂਰਾਂ ਤੋਂ ਲੋਕੀ ਪਹੁੰਚੇ ਨੇ।
ਬਾਕੀ 10 ਦਿਨ ਅਸੀਂ ਉਹਨਾਂ ਦੀ ਵੇਟ ਕਰਾਂਗੇ ਕਿ ਜੇਕਰ ਕੋਈ ਤੁਰੰਤ ਨਹੀਂ ਫੈਸਲਾ ਲੈਂਦੇ, ਫਿਰ ਅਸੀਂ ਨੌਜਵਾਨੀ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੇ, ਫਿਰ ਅਸੀਂ ਕੋਈ ਵੱਡਾ ਅੱਗੇ।
ਬੇਰੀ ਥੱਲੇ ਚੱਲਦੇ ਆ ਯਾਰ।
ਸਿੱਖਾਂ ਨੇ ਕਿਹਾ, ਮਹਾਰਾਜ, ਸਾਨੂੰ ਜੇ ਹੁਕਮ ਕਰੋ, ਜਿਵੇਂ ਆਪਾਂ ਜੰਗ ਜਿੱਤ ਲਈ ਹੈ, ਇਹਦੇ ਉੱਪਰ ਵੀ ਜਿੱਤ ਜਿਹੜੀ ਆ ਹਾਸਲ ਕੀਤੀ ਜਾ।
ਚੱਲ ਪਏ ਆਪਾਂ ਦਰਸ਼ਨ ਮੇਲੇ ਕਰਕੇ। ਪਹੁੰਚ ਗਏ ਆਪਾਂ ਸਟੇਸ਼ਨ ਤੇ। ਟ੍ਰੇਨ ਅਜੇ ਆਉਣੀ ਆ, 6 ਨੰਬਰ ਤੇ ਲੱਗਣੀ ਆ। ਲਓ ਜੀ, ਬਹਿ ਗਏ ਆਪਾਂ ਟ੍ਰੇਨ 'ਚ। ਮੈਂ ਬੈਗ ਇੱਥੇ ਰੱਖਿਆ। ਲੈ ਇਹ ਪਹੁੰਚ ਗਏ ਆਪਾਂ ਬਟਾਲੇ ਸਟੇਸ਼ਨ ਤੇ। ਲਓ ਜੀ, ਪਹੁੰਚ ਗਏ ਅਸੀਂ ਘਰ। ਹਾਂਜੀ, ਲਓ ਪ੍ਰਸ਼ਾਦ, ਤੇ ਮੰਮੀ ਹੋਣਾਂ ਨੂੰ ਦੇ ਦਿਓ ਤੇ ਆਪ ਵੀ ਖਾ ਲਓ।
ਠੀਕ।
ਤੇ ਮੇਰੇ ਵਾਸਤੇ ਬਣਾਓ ਘੁੱਟ ਚਾਹ ਫਿਰ।
ਚਾਹ ਘੁੱਟ।
ਚਾਹ ਪੀਓ ਘੁੱਟ ਘੁੱਟ, ਹੈਂ।
ਪਹਿਲਾਂ ਮੈਂ ਚਾਹ ਸਾਰਾ ਦਿਨ ਨਹੀਂ ਪੀਤੀ, ਮੈਂ ਤੁਹਾਨੂੰ ਉਡੀਕਦੀ ਰਹੀ, ਮੈਂ ਕਿਹਾ ਆਉਣਗੇ ਫੇਰ ਹੀ ਬਣਾਉਣੀ।
ਫੁੱਲੀ ਬੜੀ ਫੁੱਲੀ।
ਨਹੀਂ।
ਫੂਕ।
ਇਹਨੂੰ ਕਹਿੰਦੇ ਪਿਆਰ।
ਚੱਲ ਮੰਮੀ ਨੂੰ ਵੀ ਦੇ ਦਿਓ ਪ੍ਰਸ਼ਾਦ ਤੇ ਆਪ ਵੀ ਖਾ ਲਿਓ, ਠੀਕ ਹੈ।
ਠੀਕ।
ਮੇਰੇ ਵਾਸਤੇ ਬਣਾਓ ਘੁੱਟ ਚਾਹ। ਚਲੋ ਮਿਲਦੇ ਆ ਫਿਰ ਤੁਹਾਨੂੰ, ਹੈਂ।